ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਹਿਰਾਜ, ਕੋਠੇ ਪਿਪਲੀ ਪੱਤੀ ਕਰਮਚੰਦ, ਬਾਈ ਸੁਖਚੈਨ ਸਿੰਘ ਦੇ ਘਰੋਂ ਆਪਾਂ ਇੱਕ ਦੂਜੇ ਸੂਏ ਸੂਣ ਵਾਲੀ ਨੀਲੀ ਰਾਵੀ ਚੰਗੇ ਮਾਰਕ ਵਾਲੀ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਕਿਹੜੇ ਸਿਮਣ ਦੀ ਆਪ ਹੈ, ਕਿੰਨਾ ਦੁੱਧ ਸੀ ਤੇ ਮਾਂ ਦਾ ਕੀ ਰਿਕਾਰਡ ਸੀ ਜਾਂ ਕਿਹੜਾ ਟੀਕਾ ਮਿੱਤਰੋ ਲੱਗਿਆ ਵਾ। ਸੋ ਵਜਨ ਵੀ ਚੰਗਾ ਤੇ ਕੱਦ ਕਾਠ ਵੀ ਚੰਗਾ, ਚੰਗੀ ਸੋਹਣੀ ਝੋਟੀ ਆ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਸੂਣ ਦੇ ਮੇਰਾ ਅੰਦਾਜ਼ਾ ਵੀ 2-4 ਦਿਨ ਬਾਕੀ ਨੇ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ ਤੇ ਕੀ ਇਹਦਾ ਰੇਟ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਵਧੀਆ ਬਾਈ ਜੀ, ਵਧੀਆ।
ਸੂਆ ਇਹਦਾ ਨੀਲੀ ਰਾਵੀ ਦਾ ਦੂਜਾ ਜੀ?
ਹਾਂਜੀ ਬਾਈ ਜੀ, ਦੂਜਾ ਸੂਆ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
4-5 ਕੁ ਦਿਨ ਰਹਿੰਦੇ ਬਾਈ ਜੀ।
4-5।
ਹਾਂਜੀ।
ਤੇ ਮਾਂ ਦਾ ਕੀ ਰਿਕਾਰਡ ਸੀ ਜੀ ਇਹਦਾ?
ਮਾਂ ਦਾ ਇਹਦਾ ਜੀ ਸੀਗਾ 17 ਲੀਟਰ ਦੁੱਧ ਸੀਗਾ ਜੀ ਪਹਿਲੇ ਸੂਏ।
ਠੀਕ ਹੈ, ਇਹਨੇ ਕਿੰਨਾ ਕੱਢਿਆ?
ਇਹਨੇ ਪਹਿਲੇ ਸੂਏ ਕੱਢਿਆ 11 ਲੀਟਰ ਦੁੱਧ ਜੀ।
11?
ਹਾਂਜੀ।
ਓਕੇ, ਤੇ ਕਿਹੜੇ ਟੀਕਾ ਕਿਹੜਾ ਲੱਗਿਆ ਜੀ?
ਇਹ ਬੱਲੂ 2 ਦਾ ਟੀਕਾ ਲੱਗਿਆ ਬਾਈ ਜੀ ਇਹਦੇ।
ਰੱਖੀ ਬੈਠੇ ਸਾਂਭ ਕੇ?
ਹਾਂਜੀ, ਹਾਂਜੀ।
ਓਕੇ, ਬੱਲੂ 2 ਦਾ ਮਿੱਤਰੋ ਸਿਮਣ ਲੱਗਿਆ ਵਾ ਤੇ 4-5 ਦਿਨ ਸੂਣ ਦੇ ਵਿੱਚ ਬਾਕੀ ਨੇ। ਤੇ ਰੇਟ ਫਿਰ ਇਹਦਾ ਕੀ ਕਰਤਾ ਜੀ?
ਰੇਟ ਬਾਈ ਜੀ ਇਹਦਾ 1.40 ਹੈ ਜੀ।
ਮਾਣ ਤਾਣ ਹੋ ਜੂ?
ਹਾਂਜੀ, ਮੌਕੇ ਦਾ ਮਾਣ ਤਾਣ ਹੋ ਜੂ। ਹੋਰ ਯਾਰ।
ਹਾਂ, ਬਾਈ ਦਾ ਜਿਹੜਾ ਫੋਨ ਨੰਬਰ ਹੈ ਜੀ 8986212681 ਬਾਈ ਦਾ ਫੋਨ ਨੰਬਰ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਦੋਂ ਬਾਅਦ ਹੋਰ ਵੀ ਜਿਹੜੀ ਮਾੜੀ ਮੋਟੀ ਜਾਣਕਾਰੀ ਰਹਿੰਦੀ ਆ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਸੋਹਣਾ ਕੱਦ ਕਾਠ ਆ, ਸੋਹਣੀ ਸਿਹਤ ਆ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਚੰਗਾ ਵਜਨ ਹੈ। ਫਿਰ ਆਪਾਂ ਕਹਿੰਦੇ ਵੀ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।